ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਈਆਂ ਸੀ ਮੇਥਿਆਂ ਦੀਆਂ ਪਿੰਨੀਆਂ। ਆਪਾਂ ਰਾਤ ਨੂੰ ਮੇਥੇ ਭਿਉਂ ਕੇ ਰੱਖਤੇ ਸੀ ਦੁੱਧ 'ਚ ਅਤੇ ਸਵੇਰੇ ਆਪਾਂ ਕੀ ਕੀਤਾ, ਮੇਥਿਆਂ ਨੂੰ ਪੀਸ ਕੇ ਅਤੇ ਫਿਰ ਉਹਨਾਂ ਨੂੰ ਮਿਕਸ ਕਰ ਲਿਆ ਸੀ।
ਕੁਦਰਤੀ ਹੋ ਗਈ ਤਜਰਬਾ।
ਥੋੜ੍ਹਾ ਜਿਹਾ ਘਿਓ ਪਾ ਕੇ ਆਪਾਂ ਮੇਥੇ ਭੁੰਨ ਲਏ ਸੀਗੇ। ਦੋ ਸੌ ਗ੍ਰਾਮ ਮੇਥੇ ਸੀ ਆਪਣੇ। ਫਿਰ ਆਪਾਂ ਲਿਆ ਕਿੱਲੋ ਘਿਓ, ਕੜਾਹੀ 'ਚ ਘਿਓ ਪਾ ਕੇ ਅਤੇ ਫਿਰ ਥੋੜ੍ਹਾ ਜਿਹਾ, ਕਿੱਲੋ ਤੋਂ ਥੋੜ੍ਹਾ ਜਿਹਾ ਘੱਟ ਸੀ, ਅੱਠ ਸਟੇ ਜੇ ਨਾਲ ਹੀ ਆਪਾਂ ਲਿਆ ਸੀ ਆਟਾ। ਉਹਨੂੰ ਆਪਾਂ ਫਿਰ ਘਿਓ ਦੇ ਵਿੱਚ ਭੁੰਨਿਆ। ਆਟੇ ਨੂੰ ਆਪਾਂ ਘਿਓ ਦੇ ਵਿੱਚ ਚੰਗੀ ਤਰ੍ਹਾਂ ਜਦੋਂ ਪੂਰਾ ਸਾਨੂੰ ਤਕਰੀਬਨ ਵੀਹ ਪੱਚੀ ਮਿੰਟ ਤੱਕ ਆਪਾਂ ਇਹਨੂੰ ਭੁੰਨ ਲਿਆ ਸੀਗਾ ਆਟੇ ਨੂੰ। ਪੂਰਾ ਜਦੋਂ ਚੰਗੀ ਤਰ੍ਹਾਂ ਆਟਾ ਬਣ ਗਿਆ, ਰੜ ਗਿਆ ਸੀ, ਫਿਰ ਆਪਾਂ ਕੀ ਕੀਤਾ, ਗੁੜ ਦੀ ਇੱਕ ਪਾਸੇ ਆਪਾਂ ਕੀ ਕੀਤਾ ਸੀ, ਗੁੜ ਥੋੜ੍ਹਾ ਚੌਥਾ ਹਿੱਸਾ ਗਲਾਸ ਲੈ ਕੇ ਨਾ ਪਾਣੀ ਦਾ, ਅਤੇ ਆਪਾਂ ਉਹਦੇ ਵਿੱਚ ਪਾ ਲਿਆ ਸੀਗਾ ਗੁੜ। ਕਿੱਲੋ ਤੋਂ ਘੱਟ ਹੀ ਸੀਗਾ ਆਪਣਾ, ਕਿਉਂਕਿ ਮਿੱਠਾ ਪਹਿਲਾਂ ਹੀ ਕਿੱਲੋ ਦੇ ਵਿੱਚ ਜੇ ਆਪਾਂ ਕਿੱਲੋ ਪਾ ਦਿਆਂਗੇ ਜ਼ਿਆਦਾ ਹੀ ਹੋ ਜਾਂਦਾ। ਫਿਰ ਆਪਾਂ ਇੱਧਰ ਪੂਰਾ ਚੰਗੀ ਤਰ੍ਹਾਂ ਇੱਕ ਵਾਰੀ ਇਹਨੂੰ ਆਟੇ ਨੂੰ ਭੁੰਨੀ ਗਈ ਸੀ ਘਿਓ 'ਚ ਅਤੇ ਗੁੜ ਦੀ ਆਪਾਂ ਬਣਾ ਲਈ ਸੀ ਆਪਣੀ ਚਾਸਨੀ। ਇਹਨੂੰ ਕੀ ਕੀਤਾ ਫਿਰ ਬਣਾ ਕੇ ਆਪਾਂ ਥੋੜ੍ਹਾ ਚਿਰ ਠੰਡਾ ਕਰਨਾ ਰੱਖਤਾ ਸੀਗਾ। ਉਨੀ ਦੇਰ 'ਚ ਕੀ ਹੋਇਆ ਆਪਣਾ, ਜਿਹੜੇ ਆਪਾਂ ਮੇਥੇ ਸੀ, ਮੇਥੇ ਆਪਾਂ ਪਹਿਲਾਂ ਹੀ ਭੁੰਨ ਲਏ ਸੀਗੇ। ਫਿਰ ਜਦੋਂ ਆਪਣਾ ਆਟਾ ਪੂਰਾ ਚੰਗੀ ਤਰ੍ਹਾਂ ਬਣ ਗਿਆ, ਜਦੋਂ ਆਟਾ ਭੁੱਜ ਗਿਆ, ਫਿਰ ਆਪਾਂ ਕੀ ਕੀਤਾ, ਸਾਰੇ ਮੇਥੇ ਉਹਦੇ ਵਿੱਚ ਮਿਕਸ ਕਰਤੇ ਸੀ ਅਤੇ ਗੈਸ ਕਰਤਾ ਸੀ ਆਪਾਂ ਬੰਦ। ਭੱਠੀ ਦਾ ਆਪਣਾ ਬਟਨ ਆਪਾਂ ਬੰਦ ਕਰਤਾ ਸੀ ਅਤੇ ਚੰਗੀ ਤਰ੍ਹਾਂ ਮੇਥੇ ਪਾ ਕੇ ਵਿੱਚ ਮੇਥੇ ਵੈਸੇ ਹੀ ਦੇਖੋ ਆਟਾ ਵੈਸੇ ਹੀ ਬਹੁਤ ਗਰਮ ਸੀ। ਫਿਰ ਆਪਾਂ ਕੀ ਕੀਤਾ, ਆਟੇ ਨੂੰ ਚੰਗੀ ਤਰ੍ਹਾਂ ਆਟੇ ਨੂੰ ਉਹਦੇ ਵਿੱਚ ਪਾ ਕੇ, ਮੇਥੇ ਪਾ ਕੇ ਬਣਾਈ ਗਏ, ਬਣਾਈ ਗਏ। ਬਹੁਤ ਗਰਮ ਆ, ਦੇਖੋ ਕਿੰਨੇ ਮੇਥੇ ਐ ਬਣ ਰਹੇ ਆ ਹਲੇ ਵੀ। ਜਦੋਂ ਚੰਗੀ ਤਰ੍ਹਾਂ ਮੇਥੇ ਬਣ ਗਏ, ਫਿਰ ਥੋੜ੍ਹਾ ਜਿਹਾ ਠੰਡਾ ਚਾ ਚਾਸਨੀ ਪਾਤੀ ਵਿੱਚ। ਚਾਸਨੀ ਪਾ ਕੇ ਅਤੇ ਫਿਰ ਆਪਾਂ ਕੀ ਕੀਤਾ, ਪਿੰਨੀਆਂ ਬਣਾ ਲਈਆਂ ਇਹਦੀਆਂ। ਆਪਣੀਆਂ ਪਿੰਨੀਆਂ ਬਹੁਤ ਹੀ ਵਧੀਆ ਬਣੀਆਂ ਸੀ, ਕਿਉਂਕਿ ਘਿਓ ਆਪਣਾ ਜ਼ਿਆਦਾ ਸੀ ਥੋੜ੍ਹਾ, ਅਤੇ ਪਿੰਨੀਆਂ ਇੱਕ ਕੁਛ ਚਾਸਨੀ ਗੁੜ ਦੀ ਕਰਕੇ ਬਣ ਜਾਂਦੀਆਂ ਗੀਆਂ। ਬਹੁਤ ਹੀ ਵਧੀਆ ਆਪਣੀਆਂ ਪਿੰਨੀਆਂ ਬਣੀਆਂ ਸੀ, ਤੁਸੀਂ ਦੇਖੋ ਆਪਣੇ ਆਪ ਹੀ ਬਣ ਗਈਆਂ ਸੀ। ਕੋਈ ਬਾਹਲਾ ਆਪਾਂ ਨੂੰ ਐ ਨਹੀਂ ਕਰਨਾ ਪਿਆ ਵੀ ਆ ਖੁਸ਼ਕ ਜਿਹੀਆਂ ਪਿੰਨੀਆਂ ਸੀਗੀਆਂ, ਬਹੁਤ ਸੋਹਣੀਆਂ ਪਿੰਨੀਆਂ ਬਣੀਆਂ ਸੀਗੀਆਂ ਆਪਣੀਆਂ। ਦੇਖੋ ਤੁਸੀਂ ਧਿਆਨ ਨਾਲ, ਗਰਮ ਗਰਮ ਦੇ ਆਪਾਂ ਜਦੋਂ ਥੋੜ੍ਹਾ ਜਿਹਾ ਠੰਡਾ ਹੋਇਆ ਤਾਂ ਵੱਟੀਆਂ ਸੀ ਜੀ। ਧੰਨਵਾਦ ਜੀ।